ਪਹਿਲਾਂ ਸਾਡੀ ਕੋਈ ਜਮਾਤ ਨਹੀਂ ਸੀ, ਕੋਈ ਇੱਕ ਸਾਡੀ ਕੌਮ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਇੱਕੋ ਹੀ ਜਮਾਤ ਸੀ ਤੇ ਉਸ ਜਮਾਤ ਨੇ ਜਿਹੜੇ ਚੰਦ ਚਾੜ੍ਹੇ ਨੇ ਉਹ ਅਸੀਂ ਦੇਖ ਲਏ। ਤੋ ਸਾਨੂੰ ਇਹ ਲੱਗਦਾ ਕਿ ਮਿਹਨਤ ਕਰਨੀ ਪੈਣੀ ਹੈ। ਜਿੰਨੀ ਦੇਰ ਤੱਕ ਪਿੰਡਾਂ 'ਚ ਜਾ ਕੇ ਤੁਹਾਡੇ ਰੂਬਰੂ ਹੋ ਕੇ ਗੱਲ ਨਹੀਂ ਬਣਦੀ, ਸੁਣਦੇ ਨਹੀਂ, ਤੁਹਾਨੂੰ ਸੁਣਾਉਂਦੇ ਨਹੀਂ, ਉਨੀ ਦੇਰ ਤੱਕ ਸਾਡੀ ਕੋਈ ਗੱਲ ਚੱਲਦੀ ਨਹੀਂ। ਹੁਣ ਤਕਰੀਬਨ ਮੈਂ 70-75% ਜਿਹੜਾ ਪੰਜਾਬ ਦਾ ਹਿੱਸਾ ਮੈਂ ਗਾਹ ਲਿਆ। ਇਹ ਵਜ੍ਹਾ ਕਿ ਤੁਸੀਂ ਦੂਰ ਦੁਰਾਡੇ ਤੋਂ ਫਾਜ਼ਿਲਕਾ, ਅਬੋਹਰ, ਬਠਿੰਡਾ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਅਟਾਰੀ ਬਾਰਡਰ, ਇੱਧਰੋਂ ਰਾਜਪੁਰੇ ਵਾਲੇ ਪਾਸਿਓਂ, ਇੱਧਰੋਂ ਦੁਆਬੇ ਚੋਂ ਸਮੂਹ, ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਮੈਨੂੰ ਸਹਿਯੋਗ ਦਿੱਤਾ, ਪਿੰਡਾਂ 'ਚ ਜਾ ਕੇ ਅਸੀਂ ਉਹਨਾਂ ਦੀਆਂ ਮੀਟਿੰਗਾਂ ਅਟੈਂਡ ਕੀਤੀਆਂ, ਉਹਨਾਂ ਨੇ ਸੰਗਤਾਂ ਨੂੰ ਇਕੱਠਿਆਂ ਕੀਤਾ, ਆਪਣੀ ਗੱਲ ਕੀਤੀ, ਉਹਦੇ ਨਾਲ ਇਹ ਪ੍ਰਭਾਵ ਬਣਿਆ। ਸਾਡੀ ਗੱਲ ਜਿਹੜੀ ਆ ਸੰਗਤ ਵਿੱਚ ਗਈ। ਹੁਣ ਜੋ ਕੁਛ ਅਸੀਂ ਕਹਿਣਾ ਚਾਹੁੰਦੇ ਹਾਂ ਉਹ ਸੰਗਤ ਭਲੀ ਭਾਂਤ ਜਾਣਦੀ ਹੈ। ਤੋ ਬੜੀ ਚੰਗੀ ਗੱਲ ਹੈ। ਹੁਣ ਮੈਂ ਆਪ ਜੀ ਨੂੰ ਇਹੀ ਬੇਨਤੀ ਕਰਦਾ ਕਿ ਜਿੱਥੇ ਮੇਰੀ ਲੋੜ ਹੈ ਮੈਂ ਵੀ ਆਊਂਗਾ, ਪਰ ਜਿਹੜੇ ਜਿਹੜੇ ਵੀ ਇਲਾਕੇ 'ਚ ਅਸੀਂ ਗਏ ਹਾਂ, ਜਾ ਚੁੱਕੇ ਹਾਂ, ਮੇਰਾ ਖਿਆਲ ਹੈ ਕੋਈ ਘੱਟੋ ਘੱਟ 80 ਦੇ ਕਰੀਬ ਜਿਹੜੇ ਸਾਡੇ ਹਲਕਾ ਇੰਚਾਰਜ ਨੇ ਸਾਡੇ ਸਾਹਮਣੇ ਬੈਠੇ ਨੇ, ਤੁਹਾਡੇ ਵਿੱਚ ਬੈਠੇ ਨੇ, ਤੇ ਇਹਨਾਂ ਸਾਰਿਆਂ ਨੂੰ ਅਧਿਕਾਰ ਹੈ ਕਿ ਤੁਸੀਂ ਹਰੇਕ, ਮੈਂ ਤੇ ਇੱਥੋਂ ਤੱਕ ਘੱਟੋ ਘੱਟ ਕਹਿਣਾ ਕਿ ਇੱਕ ਪਿੰਡ ਦੇ ਵਿੱਚ ਇੱਕ ਸਿੱਖ ਤੁਹਾਡਾ ਤਕੜਾ ਹੋਣਾ ਚਾਹੀਦਾ, ਜਰਨੈਲ ਤੁਹਾਡਾ ਕਮਾਂਡਰ। ਜੇ 100 ਪਿੰਡ ਹੈ ਹਲਕੇ 'ਚ ਤਾਂ 100 ਮੈਂਬਰੀ ਕਮੇਟੀ ਤੁਹਾਡੀ ਉਹ ਬਣਦੀ ਹੈ। ਤੁਸੀਂ ਉਹਦਾ WhatsApp ਬਣਾਓ ਤੇ ਜਦੋਂ ਵੀ 1 ਮਿੰਟ 'ਚ ਕਾਲ ਕਰੋਗੇ ਤਾਂ ਸਾਰਿਆਂ ਨੂੰ ਇੱਕੋ ਮੈਸੇਜ ਆਊਗਾ, ਤੇ ਉਹ ਇੱਕ ਸਿੱਖ ਜਿਹੜਾ ਇੱਕ ਪਿੰਡ ਦੇ ਵਿੱਚ ਉਹ 10 ਸਿੱਖਾਂ ਨੂੰ ਨਾਲ ਮਿਲਾ ਸਕਦਾ, ਤੁਹਾਡੀ ਬੂਥ ਕਮੇਟੀ ਬਣ ਸਕਦੀ ਹੈ। ਇਹਦੇ ਲਈ ਤੁਹਾਨੂੰ ਉਪਰਾਲਾ ਕਰਨਾ ਚਾਹੀਦਾ, ਦੇਰ ਨਹੀਂ ਕਰਨੀ ਚਾਹੀਦੀ, ਕਿਉਂਕਿ ਮੈਂ ਦੇਖਿਆ ਜਿਹੜੀ ਪਿਛਲੀਆਂ ਇਲੈਕਸ਼ਨਾਂ 'ਚ ਇਹ ਅਚਨਚੇਤ ਆਰਡਰ ਕਰਦੇ ਹੁੰਦੇ ਨੇ ਇਲੈਕਸ਼ਨ ਇਸ ਤਰੀਕ ਨੂੰ ਵੋਟ ਪਾਓ, ਕਿਉਂਕਿ ਵੋਟਾਂ ਬਣ ਚੁੱਕੀਆਂ ਨੇ, ਤੇ ਬੜੀ ਸ਼ਾਤਰਤਾ ਨਾਲ ਇਹਨਾਂ ਨੇ ਇੱਕ ਹਰਿਆਣੇ ਦੇ ਮੈਂਬਰ ਤੋਂ ਸਟੇ ਲਿਆ, ਸਟੇ ਕਰਵਾਇਆ ਹਾਈ ਕੋਰਟ ਚੋਂ, ਤੇ ਹਾਈ ਕੋਰਟ ਨੇ ਵੀ ਅੱਖਾਂ ਬੰਦ ਕਰਕੇ ਸਟੇ ਦਿੱਤਾ। ਵਰਨਾ ਜਿਹੜਾ ਬੰਦਾ ਸਟੇ ਮੰਗ ਰਿਹਾ ਉਹ ਆਪ ਮੈਂਬਰ ਬਣ ਗਿਆ ਪ੍ਰਬੰਧਕ ਕਮੇਟੀ ਹਰਿਆਣਾ ਦਾ। ਹਰਿਆਣਾ ਕਮੇਟੀ ਨੂੰ ਸੁਪਰੀਮ ਕੋਰਟ ਦੇ ਹੁਕਮ ਨਾਲ ਮਾਨਤਾ ਮਿਲੀ, ਇਲੈਕਸ਼ਨ ਹੋਈ, ਕਮੇਟੀ ਬਣ ਗਈ, ਤੇ ਫਿਰ ਇੱਥੇ ਪੰਜਾਬ ਦੇ ਵਿੱਚ ਕਿਵੇਂ ਕੋਈ ਸਟੇ ਕਰ ਸਕਦਾ? ਪਰ ਇੱਕ ਡਰਾਮਾ, ਇੱਕ ਬਹਾਨਾ ਕਹਿ ਲਓ ਕਿ ਜਦੋਂ ਅਸੀਂ ਚਾਹੀਏ ਉਦੋਂ ਅਸੀਂ ਇਹ ਸਟੇ ਤੁੜਵਾ ਕੇ ਤੇ ਇਲੈਕਸ਼ਨ ਕਰਵਾ ਸਕੀਏ। ਵੋਟਾਂ ਬਣ ਗਈਆਂ ਨੇ, ਇਹ ਜੇ ਚਾਹਣ ਤੇ 22-23 ਦਿਨਾਂ ਦੇ ਅੰਦਰ ਅੰਦਰ ਵੋਟ ਕਰਵਾ ਸਕਦੇ ਆ। ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਇਹ ਅੱਜ ਵੀ ਮੈਨੂੰ ਲੱਗਦਾ ਇਹ ਆਪਣੀ ਟੀਮ ਤਿਆਰ ਕਰ ਰਹੇ ਨੇ ਕੋਈ, ਜਿਹਦੇ ਨਾਲ ਜਿਸ ਤਰ੍ਹਾਂ ਸੱਚਖੰਡ ਨੰਦੇੜ ਸਾਹਿਬ, ਪਟਨਾ ਸਾਹਿਬ, ਦਿੱਲੀ ਪ੍ਰਬੰਧਕ ਕਮੇਟੀ ਤੇ ਹਰਿਆਣਾ ਪ੍ਰਬੰਧਕ ਕਮੇਟੀ ਸਰਕਾਰ ਦੀ ਦਾੜ੍ਹ ਥੱਲੇ ਨੇ ਅੱਜ, ਉਹ ਆਪਣੀ ਮਰਜ਼ੀ ਨਾਲ ਚਲਾ ਰਹੀਆਂ ਨੇ। ਇਸੇ ਤਰ੍ਹਾਂ ਦਾ ਮਾਹੌਲ ਇੱਥੇ ਕ੍ਰੀਏਟ ਕਰ ਰਹੀਆਂ ਨੇ ਸਰਕਾਰਾਂ। ਤੇ ਸਰਕਾਰ ਨੂੰ ਜਦੋਂ ਲੱਗਾ ਕਿ ਸਾਡੀ ਮਰਜ਼ੀ ਦੀ ਕਮੇਟੀ ਬਣ ਗਈ, ਸਾਡੀ ਮਰਜ਼ੀ ਦਾ ਇੱਕ ਪ੍ਰਧਾਨ ਆ ਗਿਆ ਅਕਾਲੀ ਦਲ ਦਾ, ਤੇ ਅਸੀਂ ਆਪਣੀ ਮਰਜ਼ੀ ਨਾਲ ਅਕਾਲ ਤਖਤ ਨੂੰ, ਉਹਦੇ ਜਥੇਦਾਰ ਨੂੰ ਚਲਾਵਾਂਗੇ, ਪ੍ਰਧਾਨ ਨੂੰ ਚਲਾਵਾਂਗੇ, ਉਦੋਂ ਇਹ ਇਮੀਡੀਏਟਲੀ ਇਲੈਕਸ਼ਨ ਦਾ ਅਨਾਉਂਸ ਕਰ ਸਕਦੇ। ਪਰ ਸਾਨੂੰ ਇਹ ਆ ਕਿ ਇਲੈਕਸ਼ਨ ਹੋਣ ਜਾਂ ਨਾ ਹੋਣ, ਹੋਣ ਜਾਂ ਦੇਰ ਨਾਲ ਹੋਣ, ਆਪਣੀ ਤਿਆਰੀ ਰੱਖਣੀ ਚਾਹੀਦੀ। ਇੱਕ ਤਾਂ ਦੇਖੋ, ਅਸੀਂ ਜਦੋਂ ਸਾਡਾ ਧਿਆਨ ਹੋਊਗਾ ਗੁਰਧਾਮਾਂ ਵੱਲ, ਉਹਦੀਆਂ ਜਾਇਦਾਦਾਂ ਵੱਲ, ਉਹਦੇ ਸਿਧਾਂਤ ਵੱਲ। ਹੁਣ ਮੈਨੂੰ ਤਰਨਤਾਰਨ ਦੀ ਆਪਣੀ ਪੰਥਕ ਅਕਾਲੀ ਲਹਿਰ ਦੇ ਲੀਡਰਾਂ ਨੇ ਦੱਸਿਆ ਕਿ ਤਰਨਤਾਰਨ ਦੀ ਜਿਹੜੀ 4 ਪ੍ਰਾਪਰਟੀਆਂ ਨੇ ਜਿਹੜੀਆਂ ਗੁਰਸਿੱਖਾਂ ਨੇ ਦਾਨ ਕੀਤੀਆਂ ਗੁਰੂ ਸਾਹਿਬ ਜੀ ਦੇ ਨਾਂ ਤੇ, ਉਹਨਾਂ ਨੂੰ ਨਿਲਾਮ ਕਰ ਦਿੱਤਾ ਗਿਆ। ਤੇ ਮੈਂ ਉਸੇ ਵੇਲੇ ਹੀ ਰਾਹ 'ਚ ਮੈਨੂੰ ਦੱਸਿਆ ਗਿਆ ਤੇ ਮੈਂ ਉਸੇ ਵੇਲੇ ਅੰਮ੍ਰਿਤਸਰ ਜਾ ਕੇ ਅਗਲੇ ਦਿਨ ਸਵੇਰੇ ਸਵੇਰੇ ਇਹ ਪ੍ਰੈਸ ਕਾਨਫਰੰਸ ਕੀਤੀ ਤੇ ਪ੍ਰਧਾਨ ਨੂੰ ਪੁੱਛਿਆ ਵੀ ਸਾਨੂੰ ਜਵਾਬ ਦੇ ਕਿ ਤੂੰ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਮਿਲੀ ਹੋਈ ਜ਼ਮੀਨ ਨੂੰ ਕਿਵੇਂ ਨਿਲਾਮ ਕਰ ਸਕਦਾ? ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਉਹਨਾਂ ਜਵਾਬ ਦਵਾਇਆ ਤੇ ਉਹ ਇੱਕ ਗਰੀਬੜੇ ਤੋਂ ਜਿਹੜਾ ਸਕੱਤਰ ਜਨਰਲ ਬਣਿਆ, ਉਹ ਵਿਚਾਰਾ ਡੋਜ਼ ਜ਼ਿਆਦਾ ਲੈ ਲੈਂਦਾ ਕਦੀ ਕਦੀ ਗਲਤੀ ਨਾਲ। ਉਹ ਇੱਕ ਉਹਨੇ ਡੱਬੀ ਰੱਖੀ ਆਪਣੀ ਜੇਬ ਦੇ ਵਿੱਚ ਚਾਂਦੀ ਦੀ, ਉਹਦੇ ਵਿੱਚ ਉਹਦੀਆਂ ਗੋਲੀਆਂ ਹੁੰਦੀਆਂ ਨੇ, ਤੋ ਡੋਜ਼ ਕਦੀ ਕਦੀ ਨਾ ਭੁੱਲ ਕੇ ਜ਼ਿਆਦਾ ਲੈ ਲੈਂਦਾ ਤੇ ਉਹਨੂੰ ਪਤਾ ਨਹੀਂ ਲੱਗਦਾ ਮੈਂ ਕੀ ਕਹਿ ਰਿਹਾ। ਉਹ ਐਡਾ ਵੱਡਾ ਖਾਊ ਵੀ ਨਹੀਂਗਾ ਕਿ ਉਹ ਕਮੇਟੀ ਨੂੰ ਖਾ ਰਿਹਾ ਹੋਵੇ। ਛੋਟੇ ਛੋਟੇ ਗੁਨਾਹ ਕਰਦਾ ਜਿਹੜੇ ਅਸੀਂ ਦੇਖ ਰਹੇ, ਪਰ ਜਿਹੜੇ ਵੱਡੇ ਖਾਊ ਨੇ ਉਹ ਹੋਰ ਨੇ, ਉਹ ਛੁਪੇ ਹੋਏ ਨੇ ਅੱਜ ਵੀ। ਉਹਨਾਂ ਨੂੰ ਅਸੀਂ ਨੰਗਿਆਂ ਕਰਾਂਗੇ, ਸਾਨੂੰ ਪਤਾ ਲੱਗ ਗਿਆ ਤਕਰੀਬਨ, ਉਹਨਾਂ ਨੂੰ ਅਸੀਂ ਨੰਗਿਆਂ ਕਰਾਂਗੇ। ਤੋ ਮੈਂ ਤੁਹਾਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਵੀ ਤੁਹਾਨੂੰ ਗਿਆਨ ਹੋ ਚੁੱਕਾ ਹੈ ਕਿ ਇੱਥੇ ਕਿਹਦੀ ਜ਼ਿੰਮੇਵਾਰੀ ਹੈ, ਇਸ ਹਲਕੇ 'ਚ ਕਿਹਦੀ ਜ਼ਿੰਮੇਵਾਰੀ ਹੈ, ਤੁਸੀਂ ਮਿਲ ਕੇ ਸਾਰੇ ਭਰਾ ਇਕੱਠੇ ਹੋ ਕੇ ਹਰੇਕ ਪਿੰਡ 'ਚੋਂ ਘੱਟੋ ਘੱਟ ਇੱਕ ਸਿੱਖ ਜਿਹੜਾ ਸਟੀਲ ਵਰਗਾ ਹੋਵੇ, ਤੁਹਾਡੇ ਨਾਲ ਖੰਭੇ ਦੀ ਤਰ੍ਹਾਂ ਖੜਾ ਹੋਵੇ, ਇਹੋ ਜਿਹਾ ਸਿੱਖ ਜਿਹੜਾ ਹਰੇਕ ਪਿੰਡ 'ਚੋਂ ਇੱਕ ਇੱਕ ਲੈ ਕੇ ਜਿੰਨੇ ਵੀ ਪਿੰਡ ਨੇ ਓਨੇ ਮੈਂਬਰੀ ਕਮੇਟੀ ਬਣਾ ਸਕਦੇ ਹੋ। ਉਹ ਤੁਹਾਡੀ ਸਪੋਰਟ ਹੋਊਗੀ, ਤੁਹਾਡੇ ਕਮਾਂਡਰ ਹੋਣਗੇ। ਭਾਵੇਂ ਅੱਜ ਰਾਤ ਨੂੰ ਡਿਕਲੇਅਰ ਕਰ ਦੇਣ ਇਲੈਕਸ਼ਨ ਹੋਣਗੇ ਤੇ ਅਸੀਂ ਤਿਆਰ ਹਾਂ।
ਇਸ ਤਰ੍ਹਾਂ ਦੀ ਇਹ ਮੇਰੀ ਅਪੀਲ ਆ, ਤੁਸੀਂ ਇਹ 'ਤੇ ਜ਼ਰੂਰ ਗੌਰ ਕਰਿਓ। ਤੇ ਇੱਕ ਜਿਸ ਤਰ੍ਹਾਂ ਭਾਈ ਗੁਰਪ੍ਰੀਤ ਸਿੰਘ ਜੀ ਕਹਿ ਕੇ ਗਏ ਨੇ ਕਿ ਜਦੋਂ ਅਗਲੀ ਮੀਟਿੰਗ ਅਸੀਂ ਬੁਲਾਈ, ਅੱਜ ਤੇ ਮੈਂ ਤੁਹਾਨੂੰ ਆਪ ਟੈਲੀਫੋਨ ਨਾਲ, ਮੈਂ ਕਿਸੇ ਸਾਡੇ ਕੋਲ ਤਕਰੀਬਨ 70-80 ਪੰਥਕ ਅਕਾਲੀ ਲਹਿਰ ਦੇ WhatsApp ਨੇ, ਮੈਂ ਕਿਸੇ ਤੇ ਮੈਸੇਜ ਪਾਇਆ ਨਹੀਂ, ਸਿਰਫ ਕੋਰ ਕਮੇਟੀ ਦੇ ਮੈਂਬਰਾਂ ਨੂੰ ਜਾਂ ਅਹੁਦੇਦਾਰਾਂ ਨੂੰ ਹੀ ਅਸੀਂ ਇਹ ਮੈਸੇਜ ਲਿਖ ਕੇ ਪਾਇਆ ਕਿ ਤੁਸੀਂ ਇੱਕ ਕਾਰ 'ਚ ਆਉਣਾ ਤੇ ਚਾਰ ਕੁ ਸਿੱਖ ਨਾਲ ਹੋਣ ਤੁਹਾਡੇ, ਇਸ ਤੋਂ ਜ਼ਿਆਦਾ ਨਹੀਂ। ਤਾਂ ਵੀ ਬੜਾ ਸੋਹਣਾ ਸਾਡਾ ਜਿਹੜਾ ਮੈਸੇਜ ਇਹ ਚਲੇ ਗਿਆ। ਤੋ ਮੈਂ ਸਮਝਦਾ ਕਿ ਜਦੋਂ ਅਸੀਂ ਦੁਬਾਰਾ ਮੀਟਿੰਗ ਬੁਲਾਈਏ ਤੇ ਤੁਹਾਡੀ ਜਿਹੜੀ ਮੀਟਿੰਗ ਹੋਵੇ ਉਹ ਇੱਕ ਇੱਕ ਹਲਕੇ ਦੇ ਜਿਹੜਾ ਇੰਚਾਰਜ ਆ ਉਹਦੀ ਮਿਹਨਤ ਦੱਸੇ ਕਿ ਅਸੀਂ ਇਹ ਕਿੰਨੀ ਕੁ ਮਿਹਨਤ ਕੀਤੀ ਹੈ, ਇਸ ਤਰ੍ਹਾਂ ਦਾ ਮਾਹੌਲ ਬਣੇ। ਸੋ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ। ਮੈਂ ਇੱਕ ਤਾਂ ਇਹ ਬੇਨਤੀ ਕਰੂੰਗਾ ਕਿ ਇੱਕ ਨਿਗਾਹ ਰੱਖੋ, ਜਿੰਨੇ ਵੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਦੇ ਅੰਦਰ ਗੁਰਦੁਆਰੇ ਆਉਂਦੇ ਨੇ, ਇਤਿਹਾਸਕ ਗੁਰਦੁਆਰੇ ਆਉਂਦੇ ਨੇ, ਉਹਨਾਂ ਜਿਹੜੀਆਂ ਹੇਰਾ ਫੇਰੀਆਂ ਆਉਂਦੀਆਂ ਨੇ ਉਹਨਾਂ 'ਚ ਨਿਗਾਹ ਰੱਖੋ, ਪਹਿਰੇਦਾਰੀ ਕਰੋ। ਮੈਂ ਦੇਖਿਆ ਕਿ ਮੁਕਤਸਰ ਦੀ ਟੀਮ ਨੇ ਦੇਖਿਆ ਕਿ ਟੀਨ ਇਕੱਠੇ ਕਰ ਰਿਹਾ ਸਾਡਾ ਮੈਨੇਜਰ, ਹਲਵਾਈਆਂ ਤੋਂ ਖਾਲੀ ਟੀਨ ਇਕੱਠੇ ਕਰ ਰਿਹਾ ਘਿਓ ਦੇ। ਕਿਉਂ ਕਰ ਰਿਹਾ ਉਹ? ਕਿਉਂਕਿ ਅਸਲੀ ਟੀਨ ਵੇਚ ਕੇ ਖਾ ਜਾਣੇ ਤੇ ਨਕਲੀ ਜਿਹੜੇ ਨੇ ਉਹ ਖਾਲੀ ਟੀਨ ਨੇ ਉਹਨਾਂ ਦੀ ਭਰਤੀ ਲਿਜਾ ਕੇ ਦੱਸ ਦੇਣੀ ਕਿ ਆਹ ਦੇਖੋ ਜੀ ਇੱਥੇ ਵਰਤੇ ਗਏ। ਇਹ ਕੁਕਰਮ ਨੇ ਜਿਹੜੇ ਗੁਰੂ ਘਰ 'ਚ ਹੋ ਰਹੇ ਨੇ, ਜਿਹੜੇ ਇਹ ਕਰ ਰਹੇ ਨੇ। ਮੈਂ ਹੋਰ ਵੀ ਜਾਣਕਾਰੀ ਲਈ, ਇੱਕ ਤਾਂ ਅਸੀਂ ਦੇਖਿਆ ਕਿ ਪ੍ਰਬੰਧਕ ਕਮੇਟੀ 'ਚ ਫੁਟਕਲ ਖਰਚਿਆਂ ਲਈ ਸਲਾਹ ਹੁੰਦੀ ਸੀ, ਕਿਤੇ ਮਤੇ ਪਾਸ ਹੁੰਦੇ ਸੀ ਜਾਂ ਬੈਠਦੇ ਸੀ। ਅੱਜ ਜਿਹੜੇ ਏਜੰਡੇ ਵੱਡੀਆਂ ਵੱਡੀਆਂ ਜਾਇਦਾਦਾਂ ਖਰੀਦਣ ਲਈ ਫੁਟਕਲ ਏਜੰਡੇ ਦੇ ਵਿੱਚ ਆਉਂਦੇ ਨੇ, ਫੁਟਕਲ ਮਤਿਆਂ ਦੇ ਵਿੱਚ ਆਉਂਦੇ ਨੇ। ਮੈਂ ਇੱਕ ਤਾਂ ਤੁਹਾਡੇ ਸਾਹਮਣੇ ਦੱਸਣਾ ਚਾਹੁੰਦਾ ਕਿ ਇੱਕ ਸਾਡੀ ਪ੍ਰਬੰਧਕ ਕਮੇਟੀ ਨੇ ਬੜਾ ਵੱਡਾ ਗੁਨਾਹ ਕੀਤਾ। ਇੱਕ ਤਾਂ ਸਾਡੀ ਪ੍ਰਬੰਧਕ ਕਮੇਟੀ 'ਚ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਇੱਕ ਧਾਮੀ ਹੋਰ ਆ, ਉਹ ਸਾਰਿਆਂ ਤੋਂ ਛੁਪਿਆ ਹੋਇਆ। ਉਹ ਰਿਟਾਇਰ ਆ ਇੱਕ ਅਫਸਰ ਜਿਹੜਾ ਸਕੱਤਰ ਸੀ ਤੇ ਕਈ ਸਾਲਾਂ ਤੋਂ ਰਿਟਾਇਰ ਆ, ਤੇ ਉਹ ਇੰਨਾ ਕਾਮਯਾਬ ਆ ਕਿ ਉਹਨੂੰ ਪਤਾ ਹੈ ਕਿ ਕਿਹੜੀ ਜਾਇਦਾਦ ਵੇਚੀਏ ਤੇ ਕਿੰਨਾ ਅਸੀਂ ਚੂਨਾ ਲਾ ਸਕਦੇ ਹਾਂ, ਕਿਹੜੀ ਖਰੀਦੀਏ ਤੇ ਕਿੰਨਾ ਚੂਨਾ ਲਾ ਸਕਦੇ ਹਾਂ ਤੇ ਕਿੰਨੇ ਪੈਸੇ ਕਮਾ ਸਕਦੇ ਹਾਂ। ਉਸ ਅਫਸਰ ਨੂੰ ਇਹਨਾਂ ਨੇ ਗੁਰੂ ਰਾਮਦਾਸ ਹਸਪੀਟਲ ਦੇ ਵਿੱਚ ਬਤੌਰ ਸਕੱਤਰ ਦੇ ਦੁਬਾਰਾ ਰਿਟਾਇਰਮੈਂਟ ਤੋਂ ਬਾਅਦ ਲਾਇਆ ਹੋਇਆ। ਉਹ ਗੁਪਤ ਰੂਪ ਦੇ ਵਿੱਚ ਦਿਸ ਨਹੀਂ ਰਿਹਾ, ਲੇਕਿਨ ਜਿੰਨੀ ਵੀ ਜਾਇਦਾਦ ਵਿਕ ਰਹੀ ਆ ਜਾਂ ਖਰੀਦੀ ਜਾ ਰਹੀ ਆ ਉਹ ਉਹਦੀ ਕਿਰਪਾ। ਇਹ ਸਾਡੇ ਸਕੱਤਰ, ਚੀਫ ਸਕੱਤਰ ਨੂੰ ਵੀ ਬਹੁਤਾ ਪਤਾ ਨਹੀਂ ਜਿੰਨਾ ਉਹਨੂੰ ਪਤਾ। ਇਹ ਜਿਹੜਾ ਹਰਾਮ ਖਾਣ ਵਾਲੇ ਕੰਮ ਕਰ ਰਹੇ ਨੇ, ਇਹ ਨਹੀਂ ਹੋਣੇ ਚਾਹੀਦੇ। ਮੈਨੂੰ ਜਾਣਕਾਰੀ ਮਿਲੀ ਕਿ ਇੱਕ ਦਿੱਲੀ ਦੇ ਵਿੱਚ ਪਟੇਲ ਨਗਰ, ਸਾਊਥ ਪਟੇਲ ਨਗਰ ਦੇ 7 ਨੰਬਰ ਦੀ ਕੋਠੀ ਜਿਹੜੀ ਹੈ, 7 ਨੰਬਰ ਦਾ ਪਲਾਟ ਜਿਹੜਾ ਉਹ 35 ਕਰੋੜ ਦਾ ਖਰੀਦਿਆ ਪ੍ਰਬੰਧਕ ਕਮੇਟੀ ਨੇ। ਕਾਹਦੇ ਲਈ ਖਰੀਦਿਆ? ਇਤਿਹਾਸਕ ਗੁਰਦੁਆਰਾ ਬਣਾਉਣਾ ਕੋਈ, ਜਾਂ ਇਤਿਹਾਸਕ ਗੁਰਦੁਆਰੇ ਦੀ ਜ਼ਮੀਨ ਹੈ, ਜਾਂ ਇਤਿਹਾਸਕ ਗੁਰਦੁਆਰਾ ਕੋਈ ਨੇੜੇ ਆ? 15-15, 20-20 ਕਿਲੋਮੀਟਰ ਤੇ ਉੱਥੋਂ ਲਾਗੇ ਕੋਈ ਗੁਰਦੁਆਰਾ ਨਹੀਂ, ਪਰ 35 ਕਰੋੜ ਦੀ ਉਹ ਜ਼ਮੀਨ ਖਰੀਦੀ ਤੇ 25 ਕਰੋੜ ਦੇ ਚੁੱਕੇ ਨੇ ਵਾਈਟ, ਤੇ 10 ਕਰੋੜ ਉਦੋਂ ਦੇਣਾ ਜਦੋਂ ਰਜਿਸਟਰੀ ਹੋਊਗੀ। 35 ਕਰੋੜ ਦੀ ਜ਼ਮੀਨ ਲਈ ਆ, ਤੇ ਜ਼ਮੀਨ ਕਾਹਦੇ ਲਈ ਲਈ ਆ? ਕਿਉਂਕਿ ਭਾਜਪਾ ਅਕਾਲੀ ਦਲ ਦਾ ਖਾਨਾ ਖਰਾਬ ਕਰ ਚੁੱਕੀ ਹੈ, ਅਕਾਲੀ ਦਲ ਦੇ ਮੈਂਬਰ ਸਾਰੇ ਖਰੀਦ ਚੁੱਕੀ ਹੈ। ਭਾਜਪਾ ਇਹਨਾਂ ਨੂੰ ਗੁਰਦੁਆਰਿਆਂ ਵਿੱਚ ਰਹਿਣ ਨੂੰ ਥਾਂ ਨਹੀਂ ਦੇ ਰਹੀ। ਇਹਨਾਂ ਨੂੰ ਹੁਣ ਚਿੰਤਾ ਕਿ ਅਸੀਂ ਇਲੈਕਸ਼ਨ ਕਿੱਥੋਂ ਲੜਾਂਗੇ, ਦਿੱਲੀ ਦਾ ਇਲੈਕਸ਼ਨ ਕਿੱਥੇ ਬਹਿ ਕੇ ਲੜਾਂਗੇ। ਇਹ ਉੱਥੇ ਜਿਹੜਾ 35 ਕਰੋੜ ਦਾ ਪਲਾਟ ਲਿਆ, ਉਹਦੇ ਵਿੱਚ ਹੁਣ ਇੱਕ ਦਫ਼ਤਰ ਬਣਾਉਣਗੇ ਤੇ ਇੱਕ ਗੈਸਟ ਹਾਊਸ ਬਣਾਉਣਗੇ, ਜਿੱਥੇ ਸੁਖਬੀਰ ਤੇ ਉਹਦੇ ਪਤੰਦਰ ਜਾ ਕੇ ਰਿਹਾ ਕਰਨਗੇ, ਸ਼ਰਾਬਾਂ ਪੀਣਗੇ, ਮਾਸ ਖਾਣਗੇ ਤੇ ਇਲੈਕਸ਼ਨ ਲੜਿਆ ਕਰਨਗੇ। ਸਾਡਾ ਕਹਿਣਾ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੇ ਬਾਦਲ ਦਾ ਨਿੱਜੀ ਜਾਇਦਾਦ ਬਣ ਚੁੱਕੀ ਹੈ ਜਿਹੜਾ, ਉਹਦੇ ਨਾਲ ਕਮੇਟੀ ਦਾ ਕੀ ਲੈਣਾ ਦੇਣਾ, ਉਹਦੀ ਸਿਆਸਤ ਦਾ ਕੀ ਲੈਣਾ ਦੇਣਾ? ਇਹ ਗੁਰੂ ਘਰ ਦੀ ਗੋਲਕ ਦਾ ਪੈਸਾ ਜਿਹੜਾ ਉੱਥੇ ਕਿਉਂ ਵਰਤਿਆ ਜਾ ਰਿਹਾ? ਇਹ ਬੜਾ ਵੱਡਾ ਗੁਨਾਹ ਤੇ ਬੜਾ ਵੱਡਾ ਪਾਪ ਆ, ਬੜਾ ਵੱਡਾ ਧਰੋਹ ਆ। ਸਾਡੇ ਗਰੀਬ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਹੋ ਨਹੀਂ ਰਹੀ ਤੇ ਅਸੀਂ 35-35 ਕਰੋੜ ਰੁਪਈਆ ਬਿਨਾਂ ਸੋਚੇ ਸਮਝੇ ਉਡਾਈ ਜਾ ਰਹੇ ਹਾਂ, ਤੇ ਉੱਤੇ ਲੱਗੂਗਾ ਕਿੰਨੇ ਕਰੋੜ ਉਹ ਵੱਖਰੀ ਗੱਲ। ਇਹ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਇਹਨਾਂ ਚੋਰਾਂ ਨੂੰ ਗਿਰੇਬਾਨ ਫੜਨਾ, ਗਿਰੇਬਾਨ ਤੋਂ ਫੜਨਾ ਇਹ, ਤਾਂ ਕਿ ਹਰਾਮ ਨਾ ਕਮਾ ਸਕਣ। ਅਸੀਂ ਇਹਦੇ ਪਹਿਰੇਦਾਰੀ ਕਰਨੀ ਆ, ਕਿਉਂਕਿ ਇਹ ਸਾਡੀ ਜ਼ਿੰਮੇਵਾਰੀ ਬਣਦੀ। ਜ਼ਰੂਰੀ ਨਹੀਂ ਕਿ ਅਸੀਂ ਉੱਥੇ ਪ੍ਰਧਾਨ ਬਣ ਕੇ ਹੀ ਸੇਵਾ ਕਰ ਸਕਦੇ, ਅਸੀਂ ਆਪੋਜੀਸ਼ਨ ਕਰਕੇ ਵੀ ਸੇਵਾ ਕਰ ਸਕਦੇ ਹਾਂ। ਜੇ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਨਹੀਂ ਕਰਵਾ ਰਹੀ ਸੈਂਟਰ ਸਰਕਾਰ, ਤੇ ਤੁਸੀਂ ਆਪਣੇ ਆਪਣੇ ਇਲਾਕੇ ਦੇ ਵਿੱਚ ਜਿਹੜਾ ਵੀ ਪ੍ਰਬੰਧਕ ਕਮੇਟੀ ਦੇ ਹਲਕੇ ਦਾ ਇੰਚਾਰਜ ਆ ਜਾਂ ਉੱਥੋਂ ਦੀ ਕਮੇਟੀ ਆ, ਉਹ ਕਿਸੇ ਵੀ ਲੀਡਰ ਨੂੰ ਜਿਹੜੇ ਭਾਜਪਾ ਦੇ ਨਾਲ ਸੰਬੰਧਿਤ ਹੋਣ ਜਾਂ ਭਾਜਪਾ ਦਾ ਭਾਈਵਾਲ ਹੋਣ, ਉਹਨਾਂ ਨੂੰ ਪੁੱਛ ਸਕਦੇ ਕਿ ਇਹ ਗੁਰੂ ਘਰ ਦੀ ਕਮੇਟੀ ਦਾ ਜਿਹੜਾ ਇਲੈਕਸ਼ਨ 15 ਸਾਲ ਤੋਂ ਕਿਉਂ ਨਹੀਂ ਹੋਇਆ? ਜੇ ਨਹੀਂ ਹੋਇਆ ਤੇ ਤੁਸੀਂ ਸਾਡੇ ਕੋਲ ਕੀ ਲੈਣ ਆ ਰਹੇ ਹੋ? ਅਸੀਂ ਤੁਹਾਡਾ ਸਵਾਗਤ ਕਿਵੇਂ ਕਰਨਾ? ਇਹ ਤੁਹਾਨੂੰ ਮਾਹੌਲ ਬਣਾਉਣਾ ਪੈਣਾ। ਜੇ ਮਾਹੌਲ ਨਾ ਬਣਾਇਆ ਤੇ ਇਹਨਾਂ ਨੂੰ ਅਕਲ ਨਹੀਂ ਆਉਣੀ। ਅਸੀਂ ਇਸ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਨਹੀਂ ਹੁੰਦੀ ਤੇ ਅਸੀਂ ਦੂਸਰੇ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਪੰਜਾਬ 'ਚ ਨਹੀਂ ਫਿਰਨ ਦੇਣਾ। ਇਹ ਸੋਚ ਕੇ ਚੱਲੀਏ ਤਾਂ ਸਾਡੇ ਇਲੈਕਸ਼ਨ ਹੋ ਸਕਦੇ ਨੇ, ਨਹੀਂ ਤੇ ਨਹੀਂ ਹੋਣ ਦੇਣੇ ਇਹਨਾਂ। ਇਹ ਆਪਣੀ ਮਰਜ਼ੀ ਨਾਲ ਗੁਰੂ ਘਰ ਦਾ ਸਰਮਾਇਆ ਲੁੱਟੀ ਜਾ ਰਹੇ ਨੇ। ਇੱਕ ਤਾਂ ਮੈਂ ਦੱਸ ਚੁੱਕਾ ਕਿ ਕੁਝ ਦਿਨ ਪਹਿਲਾਂ 35 ਕਰੋੜ ਦਾ 7 ਨੰਬਰ ਦਾ ਪਲਾਟ ਸਾਊਥ ਪਟੇਲ ਨਗਰ ਦੇ ਵਿੱਚ ਖਰੀਦ ਚੁੱਕੀ ਕਮੇਟੀ। ਕਮੇਟੀ ਦਾ ਕੋਈ ਅਧਿਕਾਰ ਨਹੀਂ ਕਿ ਉਹ ਇਹ ਪਲਾਟ ਅਕਾਲੀ ਦਲ ਦੀ ਸ਼ਾਨੋ ਸ਼ੌਕਤ ਲਈ, ਉਹਦਾ ਦਫ਼ਤਰ ਬਣਾਉਣ ਲਈ, ਉਹਦਾ ਗੈਸਟ ਹਾਊਸ ਬਣਾਉਣ ਲਈ ਗੁਰੂ ਘਰ ਦਾ ਪੈਸਾ ਖਰਚ ਕਰੇ। ਇਹ ਤੋਂ ਉਹਨੂੰ ਬਾਜ ਆਉਣਾ ਚਾਹੀਦਾ। ਇਹ ਸੰਗਤ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ ਧਾਮੀ ਸਾਹਿਬ ਨੂੰ ਕਿ ਕਿਉਂ ਕੀਤਾ ਹੈ। ਦੂਸਰੇ ਨੰਬਰ ਤੇ ਇੱਕ ਸਰਾਂ ਬਣ ਰਹੀ ਆ ਕੇਸਰੀ ਬਾਗ ਅੰਮ੍ਰਿਤਸਰ ਦੇ ਵਿੱਚ, ਜਿਹੜੀ ਸਰਾਂ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਬਣਾ ਰਹੇ ਨੇ। ਉਹ ਬੇਸਮੈਂਟ ਤੋਂ ਇਲਾਵਾ 7 ਮੰਜ਼ਲਾਂ ਹੋਰ ਬਣ ਚੁੱਕੀਆਂ ਨੇ, ਲੈਂਟਰ ਪੈ ਚੁੱਕੇ ਨੇ ਤੇ ਉਹਦੇ ਵਿੱਚ ਮਤੇ 'ਚ ਲਿਖਿਆ ਕਿ ਇਹਦੀਆਂ 5 ਮੰਜ਼ਲਾਂ ਜਿਹੜੀਆਂ ਬੇਸਮੈਂਟ ਤੋਂ ਇਲਾਵਾ, ਬੇਸਮੈਂਟ ਸਮੇਤ 5 ਮੰਜ਼ਲਾਂ ਤੇ ਅਸੀਂ ਤਿਆਰ ਕਰ ਰਹੇ ਹਾਂ ਤੇ ਦੂਸਰੀਆਂ 3 ਮੰਜ਼ਲਾਂ ਉੱਪਰਲੀਆਂ ਉਹਨਾਂ ਦਾ ਵੀ ਮਟੀਰੀਅਲ ਕਮੇਟੀ ਦੇਵੇਗੀ, ਪਰ ਉੱਪਰਲੀਆਂ 3 ਮੰਜ਼ਲਾਂ ਜਿਹੜੀਆਂ ਨੇ ਉਹ ਗੁਰਿੰਦਰ ਸਿੰਘ ਬਾਵਾ ਪ੍ਰਬੰਧਕ ਕਮੇਟੀ ਮੈਂਬਰ ਬੰਬੇ ਤੋਂ, ਜਿਹੜਾ ਅਜੇ ਤੱਕ ਦਾੜ੍ਹੀ ਕਾਲੀ ਕਰਨ ਨੂੰ ਨਹੀਂ ਹਟਿਆ, ਜਿਹੜਾ ਉਥੋਂ ਦੇ ਖਾਲਸਾ ਕਾਲਜ ਦਾ ਚੇਅਰਮੈਨ ਕਈ ਸਾਲਾਂ ਤੋਂ ਬਣਾ ਰੱਖਿਆ, ਜਿਹਨੇ ਉੱਥੇ ਧੂੜਾਂ ਪੁੱਟੀਆਂ ਹੋਈਆਂ, ਕਿਸੇ ਬੱਚੇ ਦੀ ਪੈਸਿਆਂ ਤੋਂ ਬਿਨਾਂ ਉੱਥੇ ਐਡਮਿਸ਼ਨ ਨਹੀਂ ਹੁੰਦੀ ਖਾਲਸਾ ਕਾਲਜ, ਜਿਹਨੇ ਖਾਲਸਾ ਕਾਲਜ ਨੂੰ ਮੈਰਿਜ ਪੈਲਸ ਬਣਾ ਛੱਡਿਆ, ਜਿਹੜਾ ਬੋਰੀਆਂ ਦੇ ਵਿੱਚ ਬਾਦਲ ਨੂੰ ਪੈਸੇ ਦਿੰਦਾ ਤੇ ਲੁੱਟਦਾ ਪਿਆ, ਉਹਦੇ ਨਾਂ ਤੇ 15 ਸਾਲ ਲਈ ਐਗਰੀਮੈਂਟ ਪਾਸ ਹੋਇਆ। 15 ਸਾਲ ਉਹ ਜਿਹੜੀ 3 ਮੰਜ਼ਲਾਂ ਉਹਦੀਆਂ ਹੋਣਗੀਆਂ ਤੇ ਉਹਦਾ ਕੰਮ ਕੀ ਹੋਊਗਾ, ਉਹਦਾ ਸਟਾਫ ਹੋਊਗਾ ਤੇ ਅਖੇ ਜੀ ਇਟਲੀ ਤੋਂ ਸਪੈਸ਼ਲ ਪੱਥਰ ਆਊਗਾ ਉਹਨਾਂ 'ਚ ਲੱਗਣ ਲਈ। ਤੁਸੀਂ ਦੱਸੋ, ਕੋਈ ਕਾਰਨ ਕੋਈ ਸਮਝ ਆਉਣੇ ਚਾਹੀਦੇ ਨੇ ਕਿ ਬਿਲਡਿੰਗ ਬਣ ਚੁੱਕੀ ਆ, ਮਟੀਰੀਅਲ ਉਹਦਾ ਕਮੇਟੀ ਦਊਗੀ, ਮਤੇ 'ਚ ਲਿਖਿਆ ਹੋਇਆ, ਤੇ ਉਹ ਜਿਹੜਾ ਗੁਰਿੰਦਰ ਸਿੰਘ ਬਾਵਾ, ਉਹਨੂੰ ਕਿਉਂ ਤੁਸੀਂ 15 ਸਾਲ ਲਈ ਐਗਰੀਮੈਂਟ ਕਰਕੇ ਉਹ ਸੌਂਪ ਰਹੇ ਹੋ 3 ਮੰਜ਼ਲਾਂ, ਜਿਹੜੀਆਂ 15 ਸਾਲ ਆਪਣਾ ਸਟਾਫ ਰੱਖ ਕੇ ਆਪਣੀ ਮਰਜ਼ੀ ਨਾਲ ਕਮਰਾ ਦਊਗਾ, ਜਿਹਨੂੰ ਦੇਣਾ ਉਹਦੇ ਪੈਸੇ ਲਊਗਾ। ਇਹ ਕੁਕਰਮ ਨੇ ਜਿਹੜੇ ਇਹ ਗੁਰੂ ਘਰ ਦੀ ਜਿਹੜੇ ਪਹਿਲਾਂ ਤੇ ਆਪ ਤੁਸੀਂ ਲੀਜ਼ ਤੇ ਲੈ ਲੈ ਕੇ ਤੇ ਉੱਥੇ ਜਿਹੜੇ ਅਦਾਰੇ ਬਣਾਓ ਉਹਨਾਂ ਦਾ ਨਾਂ ਰੱਖਿਆ, ਸਾਨੂੰ ਸਮਝ ਹੀ ਨਹੀਂ ਆਉਂਦੀ ਇਹ ਗੁਰੂ ਦਾ ਹੈ ਕਿ ਤੁਹਾਡਾ। ਗੁਰੂ ਦਾ ਪੈਸਾ, ਗੁਰੂ ਦੀ ਜ਼ਮੀਨ ਤੇ ਅਦਾਰੇ ਜਿਹੜੇ ਨੇ ਉਹ ਆਪਣੇ ਨਾਂ ਤੇ, ਇਹਨਾਂ ਲੀਡਰਾਂ ਨੇ ਲੁੱਟ ਮਚਾਈ ਹੋਈ ਹੈ। ਇਹ ਜਿਹੜੇ ਧੰਦੇ ਨੇ ਇਹਨਾਂ ਨੂੰ ਅਸੀਂ ਬੰਦ ਕਰਾਉਣਾ ਹੈ। ਇਹਨਾਂ ਧੰਦਿਆਂ ਨੂੰ ਬੰਦ ਕਰਾਉਣ ਲਈ ਜਿਹੜੀ ਵੀ ਜਦੋਜਹਿਦ ਸਾਨੂੰ ਕਰਨੀ ਪਈ ਅਸੀਂ ਕਰਾਂਗੇ। ਲੇਕਿਨ ਮੇਰਾ ਮੰਨਣਾ ਇਹ ਆ ਕਿ ਅਸੀਂ ਜਿੰਨਾ ਕੁ ਸਾਨੂੰ, ਅਸੀਂ ਇਹ ਨਹੀਂ ਕਿ ਉੱਬਲਦਾ ਪਾਣੀ ਪਾ ਕੇ ਸੰਗਤ ਤੇ ਉਹਨੂੰ ਜਗਾਈਏ, ਤੇ ਉਹ ਅੱਬੜਵਾਏ ਉੱਠ ਕੇ ਤੇ ਨੁਕਸਾਨ ਕਰਾਵੇ ਤੇ ਕਰੇ। ਅਸੀਂ ਸਾਰਿਆਂ ਨੂੰ ਸੁਚੇਤ ਕਰਕੇ, ਸਿੱਖਾਂ ਨੂੰ ਜਾਣਕਾਰੀ ਦੇ ਕੇ ਫਿਰ ਜਿਹੜਾ ਪ੍ਰੋਗਰਾਮ ਦੇਵਾਂਗੇ, ਉਹਦੇ ਵਿੱਚ ਨੁਕਸਾਨ ਘੱਟ ਹੋਊਗਾ, ਫਾਇਦਾ ਜ਼ਿਆਦਾ ਹੋਊਗਾ। ਤੋ ਅਸੀਂ ਇਸ ਤਰੀਕੇ ਨਾਲ ਚੱਲੀਏ ਕਿ ਅਸੀਂ ਇੱਕ ਤਾਂ ਸੰਗਤ ਦਾ ਸਹਿਯੋਗ ਸਾਡੇ ਨਾਲ ਹੋਵੇ। ਅਸੀਂ ਸੰਗਤ ਨੂੰ ਕੋਈ ਗਲਤ ਜਾਣਕਾਰੀ ਦੇਈਏ, ਫਿਰ ਅਸੀਂ ਦੋਸ਼ੀ ਹੋਵਾਂਗੇ। ਅਸੀਂ ਗੁਰੂ ਘਰ 'ਚ ਖਲੋ ਕੇ ਕਹਿੰਦੇ ਆ, ਮੈਂ ਇੱਕ ਸਕੱਤਰ ਨੂੰ ਕਿਹਾ ਸੀਗਾ ਕਿ ਅਨੰਦਪੁਰ ਸਾਹਿਬ ਦੀ ਇੱਕ ਪ੍ਰਾਪਰਟੀ ਜਿਹੜੀ ਗੁਰੂ ਘਰ ਨੂੰ ਚਾਹੀਦੀ ਸੀ, ਉਹ ਮੱਕੜ ਨੇ ਇਸ਼ਾਰਾ ਕੀਤਾ ਮੈਨੇਜਰ ਨੂੰ, ਮੈਨੇਜਰ ਨੇ ਲੱਭਾ ਇੱਕ ਲੰਗਰ ਦੇ ਵਿੱਚ ਸੇਵਾ ਕਰਨ ਵਾਲਾ ਬੰਦਾ ਵੀ ਇਹ ਪ੍ਰਾਪਰਟੀ ਤੇ ਤੁਸੀਂ ਬਿਆਨਾ ਦੇ ਕੇ ਖਰੀਦ ਲਓ, ਇਹ ਗੁਰੂ ਘਰ ਨੂੰ ਚਾਹੀਦੀ ਆ ਤੇ ਤੁਹਾਡੇ ਤੋਂ ਕਮੇਟੀ ਖਰੀਦ ਲਊਗੀ। ਮੈਂ ਇਹ ਬਿਆਨ ਦਿੱਤਾ ਸੀਗਾ, ਜਿਹੜਾ ਮੇਰਾ ਅੱਜ ਵੀ ਚੱਲ ਰਿਹਾ ਮੇਰੀ ਫੇਸਬੁੱਕ ਤੇ, ਕਿ 60 ਲੱਖ ਦੀ ਖਰੀਦੀ ਤੇ ਫਿਰ ਉਹਦੇ ਤੋਂ ਮੱਕੜ ਨੇ 1 ਕਰੋੜ 70 ਲੱਖ ਦੀ ਖਰੀਦੀ। ਉਹ ਮੈਨੂੰ ਉੱਥੋਂ ਜਾਣਕਾਰੀ ਮਿਲੀ, ਮੇਰਾ ਉਹ ਪੜ੍ਹ ਕੇ ਸੁਣ ਕੇ, ਕਿ ਤੁਹਾਡੀ ਜਾਣਕਾਰੀ ਠੀਕ ਨਹੀਂ। ਮੈਂ ਕਿਹਾ ਤੁਸੀਂ ਦੱਸੋ। ਉਹ ਕਹਿੰਦੇ 70 ਲੱਖ ਦੀ ਖਰੀਦੀ ਸੀ ਤੇ 2 ਕਰੋੜ 70 ਲੱਖ ਦੀ ਮੱਕੜ ਨੇ ਖਰੀਦੀ। ਅੱਗੋਂ 2 ਕਰੋੜ ਦਾ ਚੂਨਾ ਲਾਇਆ ਚ, 1 ਕਰੋੜ ਦਾ ਨਹੀਂ, 2 ਕਰੋੜ ਦਾ ਚੂਨਾ ਲੱਗਾ ਇਸ ਕੋਠੀ 'ਚ, ਇਹ ਜਿਹੜਾ ਗੁਰੂ ਘਰ ਨੂੰ ਲਈ। ਤੇ ਜਿਨ੍ਹਾਂ ਨੇ ਲਈ, ਜਿਨ੍ਹਾਂ ਨੇ ਖਰੀਦੀ, ਉਹ ਯੂਪੀ ਦੇ ਰਹਿਣ ਵਾਲੇ ਨੇ ਤੇ ਸਾਲੇ ਲੱਗਦੇ ਨੇ। ਤੇ ਜਿਹੜਾ ਲਾਂਗਰੀ ਸੀਗਾ, ਜਿਹਦੇ ਥਰੂ ਲਈ, ਉਹਨੂੰ ਮੀਤ ਮੈਨੇਜਰ ਦਾ ਰੁਤਬਾ ਦੇ ਦਿੱਤਾ। ਤੇ ਇਹ ਪੈਸਾ ਜਦੋਂ ਮਿਲਿਆ ਉਹਨਾਂ ਨੂੰ, ਤੇ ਉਹਨਾਂ ਨੂਰਪੁਰ ਬੇਦੀ ਦੇ ਲਾਗੇ ਜ਼ਮੀਨ ਖਰੀਦੀ ਮੱਕੜ ਨੇ ਵੀ ਨਾਲ ਉਹਨਾਂ ਨੇ ਰਲ ਮਿਲ ਕੇ। ਇਹ ਗੁਰੂ ਘਰ ਨੂੰ ਅਸੀਂ, ਮੇਰੇ ਕਹਿਣ ਤੋਂ ਭਾਵ ਸੀ ਕਿ ਮੈਂ ਕਦੀ ਵੀ ਵਧਾ ਕੇ ਗੱਲ ਨਹੀਂ ਕੀਤੀ, ਘੱਟ ਤੇ ਜ਼ਰੂਰ ਕੀਤੀ ਹੋਊ, ਪਰ ਜਿੰਨੀ ਕੁ ਵੀ ਅਸੀਂ ਗੱਲ ਕਰਦੇ ਹਾਂ ਉਹਦੇ ਵਿੱਚ ਝੂਠ ਨਹੀਂ ਹੁੰਦਾ ਤੇ ਨਾ ਅਸੀਂ ਬੋਲਾਂਗੇ। ਜਦੋਂ ਝੂਠ ਬੋਲਾਂਗੇ ਤੇ ਝੂਠ ਟਿਕਦਾ ਨਹੀਂ। ਸੱਚੀ ਗੱਲ ਕਰਾਂਗੇ ਤੇ ਲੋਕਾਂ ਦੇ ਕੋਲ ਜਾਂਦੀ ਹੈ। ਜਦੋਂ ਸਿੱਖਾਂ ਦੇ ਕੋਲ ਸੱਚੀ ਗੱਲ ਜਾਉ, ਹੁਣ ਮੈਂ 35 ਸਾਲ ਤੋਂ ਲਗਾਤਾਰ ਘੱਟੋ ਘੱਟ ਜਦੋਂ ਦਾ 99 ਦੀ ਸਰਕਾਰ 97 ਦੀ ਬਣੀ ਇਹਦੀ ਪ੍ਰਕਾਸ਼ ਸਿੰਘ ਬਾਦਲ ਦੀ, ਉਹ ਸਮੇਂ ਤੋਂ ਲੈ ਕੇ ਮੈਂ ਸੰਗਤ ਨੂੰ ਸੁਚੇਤ ਕਰਦਾ ਆ ਰਿਹਾ ਕਿ ਬੰਦਾ ਠੀਕ ਨਹੀਂ, ਸਾਡੀ ਕੌਮ ਦਾ ਨੁਕਸਾਨ ਕਰੂਗਾ, ਤੁਸੀਂ ਇਸ ਤੋਂ ਬਚ ਕੇ ਰਹੋ। ਉਹ ਅੱਜ ਤੁਸੀਂ ਦੱਸੋ ਕਿ ਮੇਰਾ ਪਿਛਲੇ 30 ਸਾਲ 'ਚ ਜਾਂ 25 ਸਾਲ 'ਚ ਕੋਈ ਝੂਠ ਫੜਿਆ ਹੋਵੇ ਤੁਸੀਂ, ਮੈਂ ਉਦੋਂ ਕੋਈ ਗੱਲ ਕੀਤੀ ਹੋਵੇ ਜਿਹੜੀ ਅੱਜ ਤੁਹਾਨੂੰ ਲੱਗੇ ਕਿ ਝੂਠੀ ਆ, ਨਾ ਹੀ ਅੱਗੇ ਤੋਂ ਕਰਾਂਗੇ। ਸੱਚੀ ਜਾਣਕਾਰੀ ਦਿੱਤੀ, ਸੱਚੀ ਹੀ ਦਿਆਂਗੇ। ਇਹਦੇ ਵਿੱਚ ਤੁਸੀਂ ਸਾਡੇ ਤੇ ਹੂਬਹੂ ਯਕੀਨ ਕਰਕੇ ਤੁਸੀਂ ਆਪਣੇ ਆਪਣੇ ਖੇਤਰ ਦੇ ਵਿੱਚ ਪਹਿਰਾ ਦੇਣਾ, ਤੁਸੀਂ ਲਾਮਬੰਦ ਕਰਨਾ ਸਿੱਖਾਂ ਨੂੰ, ਆਪਣੇ ਹਮ ਖਿਆਲ ਸਿੱਖਾਂ ਨੂੰ, ਉਹ ਤੁਹਾਡੀ ਸਪੋਰਟ ਬਣਨਗੇ। ਜਦੋਂ ਵੀ ਇਲੈਕਸ਼ਨ ਆਈ ਤੁਸੀਂ ਸੈਨਾ ਲੈ ਕੇ ਨਿਕਲੋਗੇ, ਤੁਹਾਡੀ ਸੈਨਾ ਜਿਹੜੀ ਹੈ ਉਹਦਾ ਕੋਈ ਮੁਕਾਬਲਾ ਨਹੀਂ ਕਰ ਪਾਊਗਾ, ਮੇਰੀ ਗਰੰਟੀ ਹੈ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਅਸੀਂ ਇਸੇ ਤਰੀਕੇ ਨਾਲ ਇੱਕ ਦੂਸਰੇ ਦਾ ਸਹਿਯੋਗ ਲੈ ਕੇ, ਇੱਕ ਮੈਂ ਸੋਚਦਾ ਕਿ ਅੱਜ ਸਾਡੇ ਮਕਸਦ ਜਿਹੜਾ ਇਕੱਠੇ ਹੋਣ ਦਾ ਇਹ ਵੀ ਆ ਕਿ ਤੁਸੀਂ ਇੱਕ ਦੂਸਰੇ ਦੇ ਨਾਲ ਨੇੜੇ ਹੋ, ਅਟੈਚਮੈਂਟ ਰੱਖੋ ਤੇ ਜਦੋਂ ਵੀ ਇਲੈਕਸ਼ਨ ਆਉਣ, ਤੁਹਾਡੇ ਹਰੇਕ ਮੈਂਬਰ ਜਿਹੜਾ ਪੰਥਕ ਅਕਾਲੀ ਲਹਿਰ ਦਾ, ਉਹ ਆਪਣੇ ਆਪਣੇ ਰਿਸ਼ਤੇਦਾਰਾਂ ਨੂੰ ਪੰਜਾਬ 'ਚ ਕਿਤੇ ਵੀ ਉਹ ਵਸਦੇ ਹੋਣ ਤੇ ਉਹਨਾਂ ਨੂੰ ਲਾਮਬੰਦ ਕਰੇ ਟੈਲੀਫੋਨਾਂ ਤੇ ਕਿ ਤੁਸੀਂ ਪੰਥਕ ਅਕਾਲੀ ਲਹਿਰ ਦੀ ਹੀ ਸਪੋਰਟ ਕਰਨੀ। ਇਹ ਜਿਹੜਾ ਜ਼ਰੂਰੀ ਆ ਕਿ ਤੁਸੀਂ ਇੱਕ ਦੂਸਰੇ ਨੂੰ ਇੱਕ ਦੂਸਰੇ ਦੇ ਹਲਕਿਆਂ ਦੇ ਵਿੱਚ ਸਪੋਰਟ ਕਰੋ, ਉਹਦੇ ਨਾਲ ਬਹੁਤ ਫਰਕ ਪੈਂਦਾ। ਤੁਸੀਂ ਇਹ ਵੀ ਧਿਆਨ ਰੱਖਣਾ ਇਸ ਗੱਲ ਦਾ ਕਿ ਅਸੀਂ ਵੀ ਇਹ ਇੱਕ ਦੂਸਰੇ ਦੀ ਹੈਲਪ ਲਈ ਜੋ ਕੁਝ ਕਰ ਸਕਦੇ ਹੋ ਕਰੀਏ। ਇੱਕ ਤਾਂ ਬਹੁਤ ਜ਼ਰੂਰੀ ਆ ਕਿ ਤੁਸੀਂ ਹਰੇਕ ਸਿੱਖ ਜਿਹੜਾ ਆਪਣੇ ਇਲਾਕੇ ਦਾ ਲੀਡਰ ਆ, ਉਹ ਘੱਟੋ ਘੱਟ ਇੱਕ ਪਿੰਡ ਦੇ ਵਿੱਚ ਇੱਕ ਜਿਹੜਾ ਮੈਂਬਰ ਆਪਣਾ ਇਹੋ ਜਿਹਾ ਲੱਭੇ ਜਿਹਨੂੰ ਅੱਧੀ ਰਾਤ ਨੂੰ ਆਵਾਜ਼ ਮਾਰੇ ਤੇ ਉੱਠੇ। ਉਹਨਾਂ ਦਾ WhatsApp ਬਣਾਓ, 100 ਮੈਂਬਰ ਹੋ ਜਾਏ, 200 ਹੋ ਜਾਏ, ਉਹਨਾਂ ਦਾ WhatsApp ਬਣਾਓ, ਸਾਡਾ ਮੈਸੇਜ ਤੁਹਾਡੇ ਕੋਲ ਜਾਵੇ, ਤੁਹਾਡਾ ਉਹਨਾਂ ਕੋਲ 1 ਮਿੰਟ 'ਚ ਪਹੁੰਚ ਜਾਵੇ। ਇਹਦੇ ਨਾਲ ਸਾਨੂੰ ਬਹੁਤ ਆਸਾਨੀ ਹੋਵੇਗੀ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਅਸੀਂ ਇਸ ਤਰੀਕੇ ਨਾਲ ਹੀ ਅੱਗੇ ਵਧ ਸਕਦੇ ਹਾਂ। ਇੱਕ ਜਿਹੜਾ ਮੈਂ ਦੱਸ ਚੁੱਕਾ ਤੁਹਾਨੂੰ ਕਿ ਜਿਹੜੀ ਭਾਜਪਾ ਦਾ ਇੱਥੇ ਨੀਅਤ ਠੀਕ ਨਹੀਂ, ਪੰਜਾਬ ਲਈ ਨੀਅਤ ਠੀਕ ਨਹੀਂ, ਕਿਉਂਕਿ ਉਹ ਹਰ ਹਾਲਤ ਦੇ ਵਿੱਚ ਚਾਹੁੰਦੀ ਹੈ ਕਿ ਸਾਡਾ CM ਬਣੇ, ਭਾਜਪਾ ਦਾ CM ਬਣੇ। ਉਹਦੇ ਲਈ ਟੁੱਟਾ ਫੁੱਟਾ ਅਕਾਲੀ ਦਲ ਬਣਾ ਕੇ ਨਾਲ ਰੱਖ ਕੇ ਤੇ ਉਹਨਾਂ ਨੂੰ ਛੋਟਾ ਭਰਾ ਬਣਾ ਕੇ ਤੇ ਅਸੀਂ ਇਸ CM ਦੀ ਸੀਟ ਲਈਏ। ਉਹਦੇ ਲਈ ਇਹਨਾਂ ਦਾ ਯਤਨ ਹੈ ਕਿ ਕਮੇਟੀ ਤੇ ਅਕਾਲ ਤਖਤ ਉਹਨਾਂ ਦੇ ਅੰਡਰ ਆਵੇ। ਇਹਦੇ ਲਈ ਉਹ ਯਤਨਸ਼ੀਲ ਨੇ। ਇਸੇ ਕਰਕੇ ਇਲੈਕਸ਼ਨ ਦੇਰ ਹੋ ਰਹੀ ਹੈ ਇਲੈਕਸ਼ਨ 'ਚ, ਕਿ ਉਹਨਾਂ ਨੂੰ ਇਹ ਸਬੱਬ ਬਣਦੇ ਅਜੇ ਨਜ਼ਰ ਨਹੀਂ ਆ ਰਹੇ। ਅਸੀਂ ਆਪਣੇ ਗੁਰੂ ਨਾਲ ਵਫਾ ਰੱਖਣੀ ਆ। ਇਹ ਇਲੈਕਸ਼ਨ ਜੇ ਸਾਡੇ ਕੋਲ ਕਿਤੇ ਅਕਾਲ ਤਖਤ ਹੁੰਦਾ ਤੇ ਅਸੀਂ ਇਲੈਕਸ਼ਨ ਕਰਾ ਕੇ ਦਿਖਾਉਂਦੇ। ਜਦੋਂ ਅੰਗਰੇਜ਼ਾਂ ਨੇ ਇਲੈਕਸ਼ਨ ਨਹੀਂ ਸੀ ਨਾ ਕਰਾਏ, ਜਦੋਜਹਿਦ ਕੀਤੀ ਸਿੱਖਾਂ ਨੇ, Akal Takhat ਤੋਂ ਆਪਣੀ ਕਮੇਟੀ ਬਣਾ ਲਈ 1920 'ਚ। 1920 'ਚ ਜਿਹੜੀ ਕਮੇਟੀ ਬਣੀ, 75 ਮੈਂਬਰੀ ਕਮੇਟੀ ਬਣੀ ਸੀ, 25 ਤੱਕ ਚੱਲੀ ਤੇ ਬੜੀ ਕਾਮਯਾਬ ਕਮੇਟੀ ਚੱਲੀ। ਅਸੀਂ ਅਕਾਲ ਤਖਤ ਦੀ ਰਜਿਸਟ੍ਰੇਸ਼ਨ ਨਾਲ ਕਮੇਟੀ ਬਣਾ ਸਕਦੇ ਹਾਂ। ਅਕਾਲ ਪੁਰਖ ਸੱਚੇ ਵਾਹਿਗੁਰੂ ਕਰੇ ਕਿਰਪਾ, ਅਸੀਂ ਬਹੁਤ ਸਾਡੇ ਕੋਲ ਸੋਰਸਸ ਨੇ, ਬੜਾ ਸਾਨੂੰ ਗੁਰੂ ਸਾਹਿਬ ਨੇ ਅਧਿਕਾਰ ਦਿੱਤੇ ਨੇ, ਰੁਤਬਾ ਦਿੱਤਾ ਤੇ ਇੱਕ ਗੁਰਿਆਈ ਦੇ ਪੰਥ ਤੇ ਗ੍ਰੰਥ ਨੂੰ ਗੁਰਿਆਈ ਦੇ ਅਧਿਕਾਰ ਦਿੱਤੇ ਨੇ। ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਪਰ ਸਾਡਾ ਯਕੀਨ ਸੰਗਤ ਦੇ ਵਿੱਚ ਹੋਣਾ ਚਾਹੀਦਾ। ਅਸੀਂ ਇਹ ਯਕੀਨ ਜ਼ਰੂਰ ਬਣਾਈਏ। ਸਾਨੂੰ ਇਸ ਗੱਲੋਂ ਨਹੀਂ ਘਬਰਾਉਣਾ ਚਾਹੀਦਾ ਕਿ ਜੇ ਅਸੀਂ ਭਾਜਪਾ ਦੇ ਦਰ ਤੇ ਨਾ ਗਏ ਤੇ ਕਮੇਟੀ ਦੇ ਇਲੈਕਸ਼ਨ ਨਹੀਂ ਹੋਣੇ ਚਾਹੀਦੇ। ਇਹ ਸਾਡੇ ਚਿੱਤ 'ਚ ਨਹੀਂ ਆਉਣਾ ਚਾਹੀਦਾ। ਮਰਦਾਂ ਦੀ ਤਰ੍ਹਾਂ ਰਹੋ, ਵਫਾ ਆਪਣੇ ਗੁਰੂ ਨਾਲ ਰੱਖੋ, ਵਫਾ ਪੰਥ ਖਾਲਸੇ ਨਾਲ ਰੱਖੋ, ਵਫਾ ਸੰਗਤ ਨਾਲ ਰੱਖੋ, ਜਿੱਤ ਤੁਹਾਡੇ ਪੈਰਾਂ 'ਚ ਆਊਗੀ, ਇਹ ਮੇਰਾ ਯਕੀਨ ਹੈ। ਸਾਨੂੰ ਕਦੇ ਵੀ ਕਿਸੇ ਨੇ, ਅਸੀਂ ਮੋਰਚੇ ਲਾ ਲਾ ਦੇਖ ਲਏ, ਧਰਮ ਯੁੱਧ ਮੋਰਚਾ ਲੱਗਾ, ਕਿੰਨੀਆਂ ਸ਼ਹਾਦਤਾਂ ਹੋਈਆਂ, ਜੇਲ੍ਹਾਂ ਭਰ ਗਈਆਂ, Akal Takhat ਨੇਸਤੋ ਨਬੂਦ ਕਰਤਾ, ਮਰਿਆਦਾ ਸਦੀਆਂ ਦੀ ਟੁੱਟ ਗਈ ਜਿਹੜੀ ਰੋਜ਼ ਨਿਭਦੀ ਸੀ। ਤੁਸੀਂ ਇੱਕ ਸਾਲ ਬਾਰਡਰ ਤੇ ਬੈਠੇ ਰਹੇ, ਸਾਨੂੰ ਕੁਝ ਮਿਲਿਆ ਨਹੀਂ ਮਿਲਿਆ। ਮਿਲਿਆ ਇਸ ਕਰਕੇ ਨਹੀਂ ਕਿ ਅਸੀਂ ਸਿਦਕ ਨਹੀਂ ਰੱਖਿਆ, ਅਸੀਂ ਇੱਕ ਦੂਸਰੇ ਤੇ ਭਰੋਸਾ ਨਹੀਂ ਕੀਤਾ, ਇੱਕ ਦੂਸਰੇ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ। ਉਹਦੀ ਵਜ੍ਹਾ ਨਾਲ ਜਿਹੜਾ ਸਾਡਾ ਭਰੋਸਾ ਸੀ ਉਹ ਕਿਤੇ ਕੰਮ ਨਹੀਂ ਕਰ ਸਕਿਆ ਤੇ ਸਾਨੂੰ ਮਿਲਿਆ ਕੁਛ ਨਹੀਂ, ਨੁਕਸਾਨ ਅਸੀਂ ਬਹੁਤ ਕਰਾ ਲਿਆ। ਸਾਡੀ ਵਫਾ ਸਾਡੇ ਗੁਰੂ ਨਾਲ ਰਹੇ, ਸਾਡੀ ਵਫਾ ਸਾਡੀ ਕੌਮ ਨਾਲ ਰਹੇ, ਕੌਮ ਦੇ ਕਾਜ ਨਾਲ ਰਹੇ, ਸਾਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਸਕਦਾ। ਅਸੀਂ ਅਕਾਲ ਪੁਰਖ ਸੱਚੇ ਵਾਹਿਗੁਰੂ ਦੀ ਕਿਰਪਾ ਨਾਲ ਬਰਦਾਸ਼ਤ ਕਰਾਂਗੇ। ਇਹ ਸੁਖਬੀਰ ਬਾਦਲ ਨੂੰ ਲੁਟਾਈ ਜਾਵੇ ਜੋ ਕੁਝ ਲੁਟਾਉਣਾ, ਸੁਖਬੀਰ ਬਾਦਲ ਜੋ ਕੁਝ ਲੁੱਟਣਾ ਚਾਹੇ ਲੁੱਟੀ ਜਾਏ, ਇਹ ਕਿਤੇ ਨਹੀਂ, ਨਾ ਇਹਦਾ ਪਿਓ ਲੈ ਗਿਆ ਤੇ ਨਾ ਇਹ ਲਿਜਾ ਸਕਦਾ। ਸਾਰਾ ਕੁਝ ਗੁਰੂ ਘਰ 'ਚ ਵਾਪਸ ਆਊਗਾ। ਜਿੱਦਣ ਸਾਨੂੰ ਗੁਰੂ ਘਰ ਮਿਲ ਗਿਆ, ਉਦਣ ਸਾਰਾ ਕੁਝ ਗੁਰੂ ਘਰ ਦੀ ਅਮਾਨਤ ਹੋਊਗੀ, ਗੁਰੂ ਸਾਹਿਬ ਦੀ ਕਿਰਪਾ ਨਾਲ ਵਾਪਸ ਆਊਗਾ ਤੇ ਹੱਥ ਜੋੜ ਕੇ ਦੇਣਗੇ ਸਾਰਾ ਕੁਝ। ਸਾਨੂੰ ਇਹ ਭਰੋਸਾ ਤੇ ਵਿਸ਼ਵਾਸ ਲੈ ਕੇ ਚੱਲਣਾ ਚਾਹੀਦਾ। ਅਕਾਲ ਪੁਰਖ ਸੱਚੇ ਵਾਹਿਗੁਰੂ ਦੀ ਕਿਰਪਾ ਨਾਲ ਮੇਰੇ ਹੱਥ ਜੋੜ ਕੇ ਤੁਹਾਨੂੰ ਇਹੀ ਬੇਨਤੀ ਆ। ਮੈਂ ਬੜੇ ਸਤਿਕਾਰਯੋਗ ਸਾਰੇ ਸਿੱਖ ਬੈਠੇ ਨੇ ਜਿਨ੍ਹਾਂ ਦੇ ਕੋਲ ਮੈਂ ਪਿੰਡਾਂ ਜਾ ਕੇ ਵਿਚਰਦਾ ਰਿਹਾ ਤੇ ਤੁਸਾਂ ਮੀਟਿੰਗਾਂ ਕਰਾਈਆਂ, ਸਾਨੂੰ ਬੜਾ ਸਹਿਯੋਗ ਮਿਲਿਆ, ਸੰਗਤਾਂ ਨੇ ਬਹੁਤ ਪਿਆਰ ਦਿੱਤਾ। ਅਸੀਂ ਕਈ ਪਿੰਡਾਂ ਤੇ ਗਏ ਜਿੱਥੇ ਅਸੀਂ ਦੱਸਿਆ ਨਹੀਂ ਸੀ ਕਿ ਅਸੀਂ ਇੱਥੇ ਆਉਣਾ, ਮੀਟਿੰਗ ਹੋਣੀ ਚਾਹੀਦੀ ਆ, ਪਰ ਗੁਰੂ ਕਿਰਪਾ ਨਾਲ ਜਦੋਂ ਅਨਾਉਂਸਮੈਂਟ ਕੀਤੀ ਗੁਰਦੁਆਰੇ, ਉਦੋਂ ਵੀ 100-150 ਸਿੱਖ ਤੇ ਬੀਬੀਆਂ ਆ ਕੇ ਬੈਠੇ ਤੇ ਸਾਡੀ ਗੱਲ ਸੁਣੀ। ਇਹ ਸੁਭਾਗ ਪ੍ਰਮਾਤਮਾ ਨੇ ਸਾਡੇ ਤੇ ਵਿਸ਼ਵਾਸ ਬਣਾ ਕੇ ਜਿਹੜਾ ਸਾਨੂੰ ਦਿੱਤਾ, ਸਾਨੂੰ ਉੱਤੇ ਮਾਣ ਆ। ਮੈਂ ਆਪਣਾ ਖੁੰਬੜ ਸਾਹਿਬ ਬੈਠੇ, ਜਰਨੈਲ ਸਿੰਘ ਖੁੰਬੜ, ਇਹਨਾਂ ਦੇ ਇਲਾਕੇ 'ਚ ਗਿਆ, ਇਹਨਾਂ ਨੇ ਮੈਨੂੰ ਦੱਸਿਆ ਕਿ ਸਾਡਾ ਪਿੰਡ ਆਖਰੀ ਆ ਪੰਜਾਬ ਦਾ। ਤੋ ਮੈਂ ਕਿਹਾ ਇੱਥੇ ਮੀਟਿੰਗ ਕਰਨੀ ਕਿਹੜੀ, ਤੁਸੀਂ ਜਿਹੜਾ ਸੈਂਟਰ 'ਚ ਕਰਦੇ। ਪਰ ਮੈਂ ਅੰਦਰ ਗਿਆ ਤੇ ਮਹਾਰਾਜ ਦੀ ਕਿਰਪਾ ਨਾਲ ਹਾਲ ਜਿਹੜਾ ਸੀਗਾ ਉਹ ਭਰਿਆ ਸੀ ਗੁਰਦੁਆਰੇ ਦਾ। ਗੱਲ ਇਹ ਆ ਕਿ ਹਰੇਕ ਥਾਂ ਤੇ ਸਿੱਖ ਚਿੰਤਤ ਆ, ਭਾਵੇਂ ਉਹ ਕੋਈ ਵੀ ਕੋਨਾ ਹੈ ਪੰਜਾਬ ਦਾ, ਸਿੱਖ ਚਿੰਤਾ ਕਿ ਅਸੀਂ ਲੁੱਟੇ ਜਾ ਰਹੇ ਹਾਂ, ਅਸੀਂ ਬਰਬਾਦ ਹੋ ਰਹੇ ਹਾਂ, ਸਾਡੇ ਗਰੀਬ ਬੱਚੇ ਐਜੂਕੇਸ਼ਨ ਨਹੀਂ ਲੈ ਪਾ ਰਹੇ, ਗੁਰਬਤ ਦੇ ਕਾਰਨ, ਗਰੀਬੀ ਦੇ ਕਾਰਨ ਇਲਾਜ ਨਹੀਂ ਹੋ ਰਹੇ। ਇਹ ਸਾਰੇ ਕੰਮ ਸਾਨੂੰ ਗੁਰੂ ਸਾਹਿਬ ਨੇ ਗੁਰੂ ਘਰ ਤੋਂ ਦੱਸੇ ਸੀ। ਜਿਸ ਤਰ੍ਹਾਂ ਭਾਈ ਹਰਜੋਤ ਸਿੰਘ ਜੀ ਦੱਸ ਕੇ ਗਏ, ਭਾਈ ਕਾਹਨ ਸਿੰਘ ਲਾਭਾ ਨੇ ਦੱਸਿਆ ਕਿ ਜੇ ਕੋਈ ਭੁੱਖਾ ਹੋਵੇ ਤੇ ਉਹਦੇ ਲਈ ਗੁਰੂ ਘਰ, ਜੇ ਕੋਈ ਇਲਾਜ ਲਈ ਤਰਸਦਾ ਹੋਵੇ ਉਹਦੇ ਲਈ ਗੁਰੂ ਘਰ, ਜੇ ਕੋਈ ਬੀਬੀ ਨੂੰ ਸ਼ਰਨ ਚਾਹੀਦੀ ਹੋਵੇ, ਸੁਰੱਖਿਆ ਚਾਹੀਦੀ ਹੋਵੇ ਤੇ ਕਿਲ੍ਹਾ ਗੁਰੂ ਘਰ ਸਾਡੇ ਗੁਰਦੁਆਰੇ। ਗੁਰੂ ਘਰ ਜਿਹੜੇ ਨੇ ਸਾਡੀ ਸਾਰੀ ਜਿੰਦ ਜਾਨ ਹੈ। ਗੁਰੂ ਘਰ ਦਾ ਜਿਹੜਾ ਸਿਧਾਂਤ ਆ, ਇੱਥੇ ਸਾਨੂੰ ਇਹ ਉਹ ਸਰਕਾਰ ਹੈ ਜਿਹੜੀ ਸਰਕਾਰ ਨੂੰ ਡੰਡੇ ਨਾਲ ਕਰ ਨਹੀਂ ਮਿਲਦਾ, ਸ਼ਰਧਾ ਨਾਲ ਕਰ ਮਿਲਦਾ, ਪਿਆਰ ਨਾਲ, ਸਤਿਕਾਰ ਨਾਲ ਗੁਰੂ ਅੱਗੇ ਜਿਹੜਾ ਮੱਥਾ ਟਿਕਾਈ ਆਉਂਦਾ, ਇਹਨੂੰ ਨਾ ਕੋਈ ਰੋਕ ਸਕਿਆ ਨਾ ਰੋਕ ਸਕਦਾ, ਇਹ ਮਿਲਦਾ ਹੀ ਰਹਿਣਾ। ਸਰਕਾਰਾਂ ਝੂਠੀਆਂ ਸਰਕਾਰਾਂ ਡੰਡੇ ਨਾਲ ਕਰ ਲੈਂਦੀਆਂ, ਪਰ ਇਹ ਸਰਕਾਰ ਜਿਹੜੀ ਆ ਜਿੱਥੇ ਵਧੋ ਵਧੀ ਤੇ ਧੱਕੇ ਨਾਲ ਬੱਚੇ ਮਾਂ ਪਿਓ ਨੂੰ ਕਹਿੰਦੇ ਕਿ ਸਾਨੂੰ ਪੈਸੇ ਦਿਓ, ਅਸੀਂ ਗੋਲਕ ਚ ਪਾਉਣੇ।